लुधियाने ਦੇ ਬੱਸ ਸਟੈਂਡ ਨਜ਼ਦੀਕ ਸਥਿਤ ਇਸਰੂਪਾ ਉਨ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ ਇਹ ਮੀਟਿੰਗ ਕੀਤੀ ਗਈ ਮੀਟਿੰਗ ਦੇ ਵਿੱਚ ਕਿਸਾਨ ਮੋਰਚੇ ਦੇ ਗਏ ਸੀਨੀਅਰ ਆਗੂ ਵੀ ਪਹੁੰਚੇ ਹਨ ਮੀਟਿੰਗ ਤੋਂ ਬਾਅਦ ਕਿਸਾਨ ਮੋਰਚੇ ਵੱਲੋਂ ਪ੍ਰੈਸ ਕਾਨਫਰੰਸ ਸਬੋਧਨ ਕਰਦੇ ਕਿਹਾ ਗਿਆ ਕਿ 26 ਜਨਵਰੀ ਨੂੰ ਉਹ ਦੇਸ਼ ਭਰ ਵਿਖੇ ਟਰੈਕਟਰ ਮਾਰਚ ਕਰਨਗੇ ਇਸਰਾਨ ਉਨ੍ਹਾਂ ਨੇ ਸੂਬਾ ਤੇ ਕੇਂਦਰ ਸਰਕਾਰ ਤੇ ਜਾਮ ਕੇ ਨਿਸ਼ਾਨੇ ਵਿਸਾਦੇ ਜੋ ਅਦ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਲੁਧਿਆਣਾ ਵਿਖੇ ਇਸਰੂਪਾ ਉਨ ਵਿੱਚ ਹੋਈ ਜਿਸ ਵਿੱਚ ਪ੍ਰਧਾਨਗੀ ਮੰਡਲ ਅਜਿੰਦਰ ਸਿੰਘ ਲੱਖੋਵਾਲ ਜੀ ਕਰਨਜੀਤ ਸਿੰਘ ਸੇਖੋ ਦਾਸ ਨਿਸ਼ਾਤਰ ਸਿੰਘ ਜੈਤੋ ਤੇ ਹੋਈ ਉਸ ਤੋਂ ਬਾਅਦ ਸਾਡੀ ਅਗਲੀ ਕਾਰਵਾਈ ਲੱਖੋਵਾਲ ਸਾਹਿਬ ਦੱਸਣ ਗਈ ਅੱਜ ਹਾਂਜੀ ਅੱਜ ਸੰਯੁਕਤ ਕਿਸਾਨ ਮੋਰਚੇ ਦੀ ਜਿਹੜੀ ਪੰਜਾਬ ਦੀ ਮੀਟਿੰਗ ਹੋਈ ਉਹ ਚ ਵਿਸ਼ੇਸ਼ ਤੌਰ ਤੇ ਗ੍ਰਾਹਾਂ ਸਾਹਿਬ ਵੀ ਹਾਜ਼ਰ ਹੋਏ ਸਾਰੀਆਂ ਜਥੇਬੰਦੀਆਂ ਦੇ ਲੀਡਰ ਸਾਹਿਬਾਨ ਇਹਦੇ ਵਿੱਚ ਹਾਜ਼ਰ ਹੋਏ ਪਿਛਲੇ ਦਿਨੀ ਜਿਹੜੀ ਅਸੀਂ ਮੋਗੇ 'ਚ 9 ਤਰੀਕ ਨੂੰ ਵੱਡੀ ਮਹਾਪੰਚਾਇਤ ਕੀਤੀ ਸੀ ਸਾਰੇ ਨੇ ਦੇਖਿਆ ਹੋਣਾ ਜਿੱਥੇ ਹਜ਼ਾਰਾਂ ਕਿਸਾਨ ਇਕੱਠੇ ਹੋਏ ਚ ਹੋਏ ਸੀ ਉਹ ਚ ਇੱਕ ਫੈਸਲਾ ਲਿਆ ਗਿਆ ਸੀ ਵੀ 26 ਤਰੀਕ ਨੂੰ 26 ਜਨਵਰੀ ਨੂੰ ਜਿਵੇਂ ਹਰ ਸਾਲ ਦੀ ਤਰ੍ਹਾਂ ਅਸੀਂ ਟਰੈਕਟਰ ਮਾਰਚ ਕਰਦੇ ਆ ਉਵੇਂ ਹੀ ਟਰੈਕਟਰ ਮਾਰਚ ਇਸ 26 ਜਨਵਰੀ ਨੂੰ ਵੀ ਸਾਰੇ ਕਸਬਿਆਂ ਚ ਬਲਾਕਾਂ ਚ ਤਹਿਸੀਲਾਂ ਦੇ ਵਿੱਚ ਉਹ ਟਰੈਕਟਰ ਮਾਰਚ ਕੀਤਾ ਜਾਊਗਾ ਉਹਦੀ ਤਿਆਰੀ ਲਈ 22 ਤਰੀਕ ਨੂੰ ਸਾਰੇ ਜ਼ਿਲ੍ਹਿਆਂ ਦੇ ਵਿੱਚ ਮੀਟਿੰਗਾਂ ਹੋਣਗੀਆਂ ਇੱਕ ਵੱਡੀ ਲਾਮਬੰਦੀ ਨਾਲ ਅਸੀਂ ਸਾਰਾ ਪੰਜਾਬ ਸਾਰਾ ਭਾਰਤ ਟਰੈਕਟਰਾਂ ਨਾਲ ਭਰ ਦਵਾਂਗੇ ਉਹਦੇ ਲਈ ਸਾਡੀ ਅੱਜ ਐਸਕੇਐਮ ਦੀ ਸ਼ਾਮ ਨੂੰ ਵੀ ਮੀਟਿੰਗ 7:30 ਵਜੇ ਹੋ ਰਹੀ ਆ ਉਹਦੇ ਚ ਅਗਲੇ ਤਿਆਰੀਆਂ ਵੀ ਅਸੀਂ ਤੁਹਾਨੂੰ ਦੱਸ ਦਵਾਂਗੇ ਆਨਲਾਈਨ ਮੀਟਿੰਗ ਹੋ ਰਹੀ ਆ ਦੂਸਰਾ ਜਿਹੜਾ ਅਸੀਂ ਕੇਂਦਰ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਜਿਹੜਾ ਮੋਰਚਾ ਲੱਗਿਆ ਹੋਇਆ ਡੱਲੇਵਾਲ ਸਾਹਿਬ ਮਰਨwarte ਬੈਠੇ ਆ ਉਨਾਂ ਦੀ ਹਾਲਤ ਖਰਾਬ ਆ ਫੌਰੀ ਤੌਰ ਤੇ ਸੈਂਟਰ ਸਰਕਾਰ ਜਿਹੜੀਆਂ ਮੰਗਾਂ ਉਹ ਸਾਡੀਆਂ ਸਾਂਝੀਆਂ ਮੰਗਾਂ ਨੇ ਉਹਨਾਂ ਨੂੰ ਫੌਰੀ ਤੌਰ ਤੇ ਮੰਨੇ ਤਾਂ ਕਿ ਉਹਨਾਂ ਨੂੰ ਬਚਾਇਆ ਜਾ ਸਕੇ ਏਕਤਾ ਲਈ ਅਸੀਂ ਕਮੇਟੀ ਬਣਾਈ ਹੋਈ ਆ ਏਕਤਾ ਦਾ ਸਾਡਾ ਕੰਮ ਚੱਲ ਰਿਹਾ ਮੀਟਿੰਗਾਂ ਹੋ ਰਹੀਆਂ 18 ਤਰੀਕ ਨੂੰ ਦੁਬਾਰਾ ਜਿਹੜੀ ਆ ਮੀਟਿੰਗ ਉਹ ਹੋਊਗੀ ਇਸ ਤਰ੍ਹਾਂ ਦੇ ਸਾਡੇ ਅੱਜ ਪ੍ਰੋਗਰਾਮ ਲੈ ਗਏ ਨੇ ਇਸ ਤੋਂ ਅੱਗੇ ਕਰਨਜੀਤ ਸਿੰਘ ਸਿੱਖ ਹੁੰ ਦੱਸਣ ਪੁਰਚਾ ਪੰਜਾਬ ਚੈਪਟਰ ਦੀ ਜਿਹੜੀ ਮੀਟਿੰਗ ਹੋਈ ਆ ਔਰ ਉਹਦੇ ਵਿੱਚ ਤਕਰੀਬਨ ਪੰਜਾਬ ਦੀਆਂ ਸਾਰੀਆਂ ਕਿਸਾਨ ਜਥੇਬੰਦੀਆਂ ਔਰ ਜਿਹੜੀਆਂ ਪਿਛਲੀਆਂ ਮਤਲਬ ਮੋਰਚੇ ਦੇ ਵਿੱਚ ਦਿੱਲੀ ਮੋਰਚੇ ਦੇ ਵਿੱਚ ਸ਼ਾਮਲ ਸੀਗੀਆਂ ਉਹ ਔਰ ਉ체체 ਤੌਰ ਤੇ ਅੱਜ ਭਾਰਤੀ ਕਿਸਾਨ ਯੂਨੀਅਨ ਉਗਰਾਹਾ ਦੇ ਸਾਥੀ ਵੀ ਇੱਥੇ ਉਗਰਾਹਾ ਸਾਹਿਬ ਔਰ ਝੰਡਾ ਸਿੰਘ ਜੇਠੂ ਕੇ ਉਹ ਵੀ ਇਸ ਮੀਟਿੰਗ ਦੇ ਵਿੱਚ ਅੱਜ ਸ਼ਾਮਲ ਆ ਅਸੀਂ ਅੱਜ ਇਸ ਮੀਟਿੰਗ ਦੇ ਵਿੱਚ ਸਭ ਤੋਂ ਪਹਿਲਾਂ ਜੋ ਸਾਡੀ ਮੋਗਾ ਰੈਲੀ ਹੋ ਕੇ ਹਟੀ ਆ ਔਰ ਉਹਦਾ ਰਿਵਿਊ ਕੀਤਾ ਹੈ ਔਰ ਅਸੀਂ ਬਹੁਤ ਹੀ ਮਤਲਬ ਉਥੇ ਜੋ ਪੰਜਾਬ ਦੇ ਕਿਸਾਨਾਂ ਨੇ ਉਸ ਰੈਲੀ ਦੇ ਵਿੱਚ ਲੱਖਾਂ ਦੀ ਤਦਾਦ ਦੇ ਵਿੱਚ ਸ਼ਾਮਲ ਹੋ ਕੇ ਔਰ ਐਸ ਕੇ ਐਮ ਦੇ ਝੰਡੇ ਥੱਲੇ ਔਰ ਇਹਨਾਂ ਕਿਸਾਨ ਜਥੇਬੰਦੀਆਂ ਦੇ ਝੰਡੇ ਥੱਲੇ ਆਪਣੀ ਏਕਤਾ ਦਾ ਪ੍ਰਗਟਾਵਾ ਕੀਤਾ ਉਹਦੇ ਉੱਤੇ ਅੱਜ ਦੀ ਮੀਟਿੰਗ ਨੇ ਤਸੱਲੀ ਜ਼ਾਹਰ ਕੀਤੀ ਆ ਔਰ ਨਾਲ ਹੀ ਅੱਜ ਦੀ ਮੀਟਿੰਗ ਦੇ ਵਿੱਚ ਜੋ ਪਿਛਲੇ ਸਮੇਂ ਦੇ ਵਿੱਚ 9 ਜਨਵਰੀ ਦੀ ਮੋਗਾ ਰੈਲੀ ਤੋਂ ਬਾਅਦ ਜੋ ਏਕਤਾ ਦਾ ਸੁਨੇਹਾ ਮੋਗਾ ਰੈਲੀ ਤੋਂ ਬਾਅਦ ਅਸੀਂ ਦਿੱਤਾ ਸੀ ਵੀ ਪੰਜਾਬ ਦੀਆਂ ਦੂਸਰੀਆਂ ਕਿਸਾਨ ਜਥੇਬੰਦੀਆਂ ਨਾਲ ਵੀ ਕਿਉਂਕਿ ਮੰਗਾਂ ਸਾਂਝੀਆਂ ਨੇ ਔਰ ਮੰਗਾਂ ਸਾਂਝੀਆਂ ਹੋਣ ਕਰਕੇ ਅਸੀਂ ਚਾਹੁੰਦੇ ਸੀਗੇ ਵੀ ਮਤਲਬ ਇਹ ਏਕਤਾ ਜਿਹੜੀ ਹੈਗੀ ਆ ਉਹ ਕੇਂਦਰ ਤੇ ਦਬਾਅ ਬਣਾਉਣ ਖਾਤਰ ਅੱਗੇ ਵੱਲ ਮਤਲਬ ਵਧਿਆ ਜਾਵੇ ਉਹ ਏਕਤਾ ਦੇ ਉੱਤੇ ਵਿਚਾਰ ਹੋਇਆ ਤੇ ਤਸੱਲੀ ਜ਼ਾਹਰ ਕੀਤੀ ਆ ਵੀ ਸੰਯੁਕਤ ਕਿਸਾਨ ਮੋਰਚਾ ਪੰਜਾਬ ਚੈਪਟਰ ਵੱਲੋਂ ਇਸ ਏਕਤਾ ਨੂੰ ਅੱਗੇ ਵਧਾਉਣ ਖਾਤਰ ਜੋ ਵੀ ਯਤਨ ਕੀਤੇ ਗਏ ਆ ਉਹ ਬੜੇ ਸ਼ਲਾਘਾਯੋਗ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕੇਂਦਰ ਸਰਕਾਰ ਦੇ ਉੱਤੇ ਜਿਹੜਾ ਇਹ ਖੇਤੀ ਨੀਤੀ ਦਾ ਖਰੜਾ ਨਮਾ ਲੈ ਕੇ ਆਈ ਆ ਔਰ ਦਬਾਅ ਬਣਾਉਣ ਖਾਤਰ ਔਰ ਇਹ ਖੇਤੀ ਨੀਤੀ ਦੇ ਖਰੜੇ ਨੂੰ ਪੰਜਾਬ ਦੇ ਵਿੱਚ ਰੱਦ ਕਰਨ ਖਾਤਰ ਅਸੈਂਬਲੀ ਦਾ ਜਿਹੜਾ ਸੈਸ਼ਨ ਆ ਅਸੀਂ ਮਤਲਬ ਅੱਜ ਇਹ ਵਿਚਾਰ ਕੀਤੀ ਆ ਪੰਜਾਬ ਸਰਕਾਰ ਉੱਤੇ ਦਬਾਅ ਬਣਾਇਆ ਜਾਵੇਗਾ ਜਲਦੀ ਤੋਂ ਜਲਦੀ ਉਹ ਪੰਜਾਬ ਦੀ ਅਸੈਂਬਲੀ ਦਾ ਸੈਸ਼ਨ ਬੁਲਾਉਣ ਔਰ ਸੈਸ਼ਨ ਦੇ ਵਿੱਚ ਇਹਨੂੰ ਮੁੱਢੋਂ ਸੁੱਡੋਂ ਇਹ ਖਾੜੇ ਨੂੰ ਜਿਹੜਾ ਰੱਦ ਕੀਤਾ ਜਾਵੇ ਔਰ ਨਾਲ ਦੀ ਨਾਲ ਅਸੀਂ ਕਿਉਂਕਿ ਡੱਲੇਵਾਲ ਸਾਹਿਬ ਆ ਜਿਹੜੇ ਉੱਥੇ ਮਰਨ ਵਰਤ ਤੇ ਬੈਠੇ ਆ ਔਰ ਕੇਂਦਰ ਸਰਕਾਰ ਦੇ ਉੱਤੇ ਇਹ ਦਬਾਅ ਬਣਾਉਣ ਖਾਤਰ ਅੱਜ ਅਸੀਂ ਇਹ ਪੂਰੀ ਬਹਿਸ ਕੀਤੀ ਆ ਔਰ ਅਸੀਂ ਇਸ ਨਤੀਜੇ ਤੇ ਪਹੁੰਚੇ ਆ ਵੀ ਅਸੀਂ ਮਤਲਬ ਕੇਂਦਰ ਸਰਕਾਰ ਨੂੰ ਕਹਿੰਦੇ ਆ ਵੀ ਜਲਦੀ ਤੋਂ ਜਲਦੀ ਉਹ ਮਤਲਬ ਉਹਨਾਂ ਨਾਲ ਗੱਲਬਾਤ ਸ਼ੁਰੂ ਕਰਨ ਤਾਂ ਕਿ ਕਿਸਾਨੀ ਦਾ ਜਿਹੜਾ ਘੋਲ ਆਗਾ ਉਹਦੀਆਂ ਮੰਗਾਂ ਦੇ ਉੱਤੇ ਵਿਚਾਰ ਕੀਤਾ ਜਾ ਸਕੇ ਔਰ ਜਿਹੜਾ ਡੱਲੇ ਵਾਲ ਸਾਹਿਬ ਦਾ ਮਰਨ ਵਾਰਤਾ ਜਿਹੜਾ ਉਹ ਖਤਮ ਕਰਾਇਆ ਜਾ ਸਕੇ ਔਰ ਨਾਲ ਹੀ ਜਿਸ ਤਰ੍ਹਾਂ ਲਖਵਾਲ ਸਾਹਿਬ ਨੇ ਕਿਹਾ 26 ਨੂੰ ਜਿਹੜਾ ਪ੍ਰੋਗਰਾਮ ਆ ਜਿਹੜਾ ਉਹ ਬਕਾਇਦਾ ਤੌਰ ਤੇ ਐਸਕੇਐਮ ਦੇ ਵੱਲੋਂ ਉਲੀਕਿਆ ਹੋਇਆ ਪ੍ਰੋਗਰਾਮ ਆ ਔਰ ਉਹ ਪੂਰੇ ਪੰਜਾਬ ਦੇ ਵਿੱਚ ਬਿਲਕੁਲ ਜਥੇਬੰਦਕ ਤੌਰ ਤੇ ਡਿਸਪਲਨ ਦੇ ਤੌਰ ਦੇ ਉੱਤੇ ਜੋ ਫੈਸਲੇ ਲਏ ਗਏ ਆ ਉਹਨਾਂ ਨੂੰ ਇਨਵਨ ਲਾਗੂ ਕਰਾਇਆ ਜਾਵੇਗਾ ਇਹ ਫੈਸਲੇ ਅੱਜ ਅਸੀਂ ਇੱਥੇ ਅੱਜ ਦੀ ਮੀਟਿੰਗ ਦੇ ਵਿੱਚ ਕੀਤੇ ਆ ਐਸਕੇਐਮ ਦੀ ਮੀਟਿੰਗ ਹੋਈ ਆ ਪੰਜਾਬ ਜਿਹਾ ਜਥੇਬੰਦੀਆਂ ਦੀ ਜਿਹਦੇ ਵਿੱਚ ਪਹਿਲਾਂ ਇਹ ਐਸਕੇਐਮ ਆਲ ਇੰਡੀਆ ਵੱਲੋਂ ਤਿੰਨ ਪ੍ਰੋਗਰਾਮ ਦਿੱਤੇ ਗਏ 1 23 ਤਰੀਕ ਨੂੰ ਜਿਹੜਾ ਇਹ ਖਰੜਾ ਨਵਾਂ ਭੇਜਿਆ ਸਰਕਾਰ ਨੇ ਸਟੇਟਾਂ ਰਹੀ ਉਹ ਕਾਨੂੰਨ ਨੇ ਜਿਹੜੇ ਪਹਿਲੇ 2021 ਦੇ ਵਿੱਚ ਵਾਪਸ ਲਏ ਸੀ ਉਹ ਮੁੜ ਕੇ ਚੋਰਮੋਰੀ ਰਹੀ ਲਾਗੂ ਕਰ ਰਹੀ ਹੈ ਸਰਕਾਰ ਅਸੀਂ ਉਸ ਮੰਗ ਨੂੰ ਆਧਾਰ ਬਣਾ ਕੇ ਬਾਕੀ ਦਿੱਲੀ ਮੋਰਚੇ ਦੇ ਰਹਿਣੀਆਂ ਮੰਗਾਂ ਨੂੰ ਆਧਾਰ ਬਣਾ ਕੇ ਤੇ ਦੱਲੇ ਵਾਲੇ ਦੇ ਮਰਨ ਵਰਤ ਨੂੰ ਉਹਦਾ ਵਿੱਚ ਲੈ ਕੇ ਅਸੀਂ ਤਕਰੀਬਨ ਤਿੰਨ ਐਕਸ਼ਨ ਕਰ ਚੁੱਕੇ ਹਾਂ ਦੋ ਹਰਿਆਣੇ ਪੱਧਰ ਦੇ ਇੱਕ ਹਰਿਆਣੇ 'ਚ ਤੇ ਇੱਕ ਅਸੀਂ ਕੀਤਾ ਮੋਗਾ ਰੈਲੀ ਪੰਜਾਬ ਦੇ ਵਿੱਚ ਜਿਹੜੀ ਤਿੰਨੇ ਐਕਸਨਾ ਦੇ ਵਿੱਚ ਡਰਾਫਟ ਸਾਡੀ ਮੁੱਖ ਮੰਗ ਹੈ ਕਿਉਂਕਿ ਉਹਦੇ ਨਾਲ ਸਰਕਾਰੀ ਮੰਡੀ ਹੈ ਜਿਹੜੀ ਉਹਨੂੰ ਖਤਮ ਕਰਨਾ ਸਰਕਾਰੀ ਸਟਾਕ ਹੈ ਜਿਹੜਾ ਗਦਾਮ ਨੇ ਉਹਨਾਂ ਨੂੰ ਖਤਮ ਕਰਨਾ ਸ਼ਹਿਰ ਲੋਗ ਦਾਮਾਂ ਨੂੰ ਮੰਡੀਆਂ 'ਚੋ ਕਰਨਾ ਕੰਟੈਕਟ ਫਾਰਮਿੰਗ ਵਾਲੀ ਪ੍ਰੋਸੈਸਿੰਗ ਵਾਲੀ ਗੱਲ ਹੈ ਜਿਹੜੀ ਜਨਤ ਗਵੰਡ ਪ੍ਰਣਾਲੀ ਆ ਉਹਨੂੰ ਖਤਮ ਕਰਨ ਦੀ ਗੱਲ ਕਰਦੇ ਆ ਜਿਹੜੀ ਦੇਹਾ ਡਿਫਰੈਂਟ ਕੀਮਤਾਂ ਮਿਲਦੀਆਂ ਨੇ ਐਮਐਸਪੀ ਤੋਂ ਉਹਨਾਂ ਦੀ ਬੀਮਾ ਯੋਜਨਾ ਦੀ ਇੱਕ ਸਕੀਮ ਜੀ ਪੜਾ ਕੇ ਵਿੱਚ ਰੱਖੀ ਪਾਈ ਆ ਜਿਹੜੀ ਟੋਟਲ ਉਹੀ ਗੱਲਾਂ ਜਿਹੜੀਆਂ ਤਿੰਨ ਕਾਨੂੰਨਾਂ ਦੇ ਵਿੱਚ ਸੀ ਉਹ ਸਾਰੀਆਂ ਇਸ ਡਰਾਫਟ ਦੇ ਵਿੱਚ ਸਟੇਟ ਸਬਜੈਕਟ ਮੰਨ ਕੇ ਖੇਤੀ ਨੂੰ ਸਟੇਟਾਂ ਦੇ ਦਬਾਅ ਪਾ ਕੇ ਉਹ ਸਰਕਾਰ ਲਾਗੂ ਕਰਨਾ ਚਾਹੁੰਦੀ ਹੈ ਉਹਦਾ ਅਸੀਂ ਸਨੇਹਾ ਇਹ ਸਿੱਤੇ ਐਕਸ਼ਨਾਂ ਦੇ ਵਿੱਚ ਪੂਰੇ ਭਾਰਤ ਕੀਤਾ ਤੇ ਅਸੀਂ ਭਾਰਤ ਪੰਦਰ ਦਾ ਇਹਨੂੰ ਅੰਦੋਲਨ ਬਣਾ ਕੇ ਸਾਰੇ ਭਾਰਤੀਆਂ ਸਟੇਟਾਂ 'ਚ ਇਹ ਗੱਲ ਲੈ ਕੇ ਜਾਵਾਂਗੇ ਅਸੀਂ ਵੱਡੇ ਵੱਡੇ ਪ੍ਰੋਗਰਾਮ ਪਹਿਲਾਂ ਵੀ ਕੀਤੇ ਨੇ ਆਲ ਇੰਡੀਆ ਸਕੀਮ ਦੀ ਮੀਟਿੰਗਾਂ ਸ਼ਾਮ ਨੂੰ ਆਨਲਾਈਨ ਉਹਦੇ ਵਿੱਚ ਅਸੀਂ ਹੋਰ ਵਿਚਾਰਾਂਗੇ ਕਿ ਆਲ ਇੰਡੀਆ ਪੰਦਰ ਦੇ ਐਕਸ਼ਨਾਂ ਕਿੰਨੇ ਅਸੀਂ ਦੇ ਸਕਦੇ ਹਾਂ ਤੇ 26 ਜਨਵਰੀ ਵਾਲਾ ਵੀ ਆਲ ਇੰਡੀਆ ਦਾ ਐਕਸ਼ਨ ਹੋਊਗਾ ਹੇ ਅੱਜ ਉਹ ਪਾਸ ਹੋਰ ਕਰ ਲਾਂਗੇ ਹੋਰ ਉਹ ਨੂੰ ਨਖਾਰ ਲਾਂਗੇ ਤੇ ਇਹ ਐਕਸ਼ਨ ਹੋਊਗਾ ਤੇ ਅਗਲਾ ਇੱਕ ਕੋਈ ਐਕਸ਼ਨ ਵੀ ਆਦਿ ਇੰਦੇ ਪੱਧਰ ਦਾ ਆ ਸਕਦਾ 26 ਜਨਵਰੀ ਨੂੰ ਕਿਸਾਨ ਫਿਰ ਭੁਖੜ ਦਾ ਨਾਲ ਭੁਖੜ ਦਾ ਹਲ ਤੇ ਬੈਠਾ ਲੇ 111 ਕਿਸਾਨ ਹੋਰ ਦੇਖੋ ਸਰ ਉਹ ਉਹਨਾਂ ਮੋਰਚੇ ਵਾਲੇ ਸਾਥੀਆਂ ਦੀ ਮਰਜ਼ੀ ਆ ਉਹ ਤਾਂ ਕੀ ਕਰ ਰਹੇ ਨੇ ਉਹ ਤਾਂ ਮੋਰਚੇ ਦਾ ਨਾਲ ਸਾਡਾ ਤਾਂ ਹੈ ਨਹੀਂ ਉਹ 26 ਜਨਵਰੀ ਨੂੰ ਕਿਹੜਾ ਐਕਸ਼ਨ ਲੈਣ ਜਾ ਰਹੇ ਆ ਕਿਸਾਨ 26 ਮਾਰਚ ਟ੍ਰੈਕਟਰ ਮਾਰਚ ਦਾ ਸਾਥੀਆਂ ਨੇ ਐਲਾਨ ਕੀਤਾ ਨਾ ਟ੍ਰੈਕਟਰ ਮਾਰਚ ਦੇਖੋ 26 ਜਨਵਰੀ ਦਾ ਮਾਰਚ ਹਰ ਸਾਲ ਹੁੰਦਾ ਹੈ ਨਵਾਂ ਨਹੀਂ ਮਤਲਬ ਇਹ 26 ਜਨਵਰੀ ਅਸੀਂ ਹਰ ਸਾਲ ਆਰ ਇੰਡੀਆ ਪੱਧਰ ਤੇ ਮਾਰਚ ਕਰਦੇ ਆ ਉਹੀ ਮਾਰਚ ਸੇਮ ਹੈ ਐਸ ਕੀ ਵਿਸ਼ੇਸ਼ ਗੱਲ ਇਹ ਹੈ ਪਹਿਲਾਂ ਤਾਂ ਅਸੀਂ ਦਿੱਲੀ ਵਾਲੇ ਮੋਰਚ ਮੰਗਾ ਜਿਹੜੇ ਰਹਿੰਦੀਆਂ ਮੰਗਾ ਸੂਰਾਂ ਤੇ ਕਰਦੇ ਹੁੰਦੇ ਸੀ ਇਸ ਵਾਰ ਅਸੀਂ ਨਿਆ ਡਰਾਫਟ ਪਹਿਲੇ ਨੰਬਰ ਤੇ ਲੰਦਾ ਤੇ ਦਿੱਲੀ ਮੋਰਚੇ ਜਿਹੜੀਆਂ ਰਹਿੰਦੀਆਂ ਮੰਗਾ ਨੇ ਜਿਹੜੀਆਂ ਉਹ ਦੂਜੀਆਂ ਸਰ ਮਹਾਪੰਚਾਇਤ ਤੋਂ ਬਾ ਸਰਕਾਰ ਵੱਲੋਂ ਕੋਈ ਤੁਹਾਨੂੰ ਕੁਝ ਨੇਹਾ ਆਇਆ ਕੋਈ ਗੱਲਬਾਤ ਲਈ ਕੁਛ ਇਦਾਂ ਦੇ ਕੁਝ ਨਹੀਂ ਨਹੀਂ ਅਜੇ ਤੱਕ ਤਾਂ ਕੋਈ ਨਹੀਂ ਆਇਆ ਇਹ ਕੜੋਕੜ ਗੱਲਾਂ ਹੋਣਗੀਆਂ ਉਹ ਦੇਖਾਂਗੇ ਬਾਅਦ ਚ ਇਹ ਤਾਂ ਕੋਈ ਖਾਸ ਪਰ ਕਰਨੇ ਦੀ ਗੱਲ ਕੀਤੀ ਹੈ ਜਿਹੜਾ ਤੁਸੀਂ ਕਿਹਾ ਕਿ ਪੰਜਾਬ ਪੰਜਾਬ ਦੀ ਅਸੈਂਬਲੀ ਦੇ ਵਿੱਚ ਇਹਨੂੰ ਰੱਦ ਕੀਤਾ ਜਾਵੇ ਤਾਂ ਉਹਨੂੰ ਲੈ ਕੇ ਕੋਈ ਗੱਲਬਾਤ ਹੋ ਪਾਈਏ ਪੰਜਾਬ ਸਰਕਾਰ ਨਾਲ ਹੋਈ ਹੈ ਸਾਡੀ ਗੱਲ ਸਾਰੀਆਂ ਜਥੇਬੰਦੀਆਂ ਮੀਟਿੰਗ ਦੇ ਵਿੱਚ ਸ਼ਾਮਲ ਸੀ ਸਾਡੇ ਸਾਰਿਆਂ ਦੇ ਸਾਹਮਣੇ ਖੇਤੀਬਾੜੀ ਮੰਤਰੀ ਮੰਨੇ ਵੀ ਅਸੀਂ ਇਹਨੂੰ ਰੱਦ ਕਰਾਂਗੇ ਪਰ ਉਹ ਜਿਸ ਤਰੀਕੇ ਨਾਲ ਰੱਦ ਦਾ ਬਿਆਨ ਆਇਆ ਉਹਨਾਂ ਦਾ ਚਿੱਠੀ ਵੀ ਅਸੀਂ ਰੱਦ ਕਰਤਾ ਇਸ ਤਰ੍ਹਾਂ ਨਹੀਂ ਅਸੀਂ ਕਹਿੰਦੇ ਵੀ ਸੈਸ਼ਨ ਬੁਲਾਓ ਸੈਸ਼ਨ ਦੇ ਵਿੱਚ ਉਹਨੂੰ ਪੱਕੇ ਤੌਰ ਤੇ ਰੱਦ ਕਰੋ ਤੇ ਰੱਦ ਕਰਨ ਦੀ ਕਾਪੀ ਜਿਹੜੀ ਉਹ ਜਨਤਕ ਕੀਤੀ ਜਾਵੇ